ਰਵਨੀਤ ਸਿੰਘ ਬਿੱਟੂ ਦੀ ਸਰਕਾਰੀ ਰਿਹਾਇਸ਼ ਨੂੰ ਲੈ ਕੇ ਲੁਧਿਆਣਾ ਦੇ ਕਮਿਸ਼ਨਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਲੁਧਿਆਣਾ ਕਾਰਪੋਰੇਸ਼ਨ ਕਮਿਸ਼ਨਰ ਨੇ ਰਵਨੀਤ ਸਿੰਘ ਬਿੱਟੂ ਦੇ ਸਰਕਾਰੀ ਕੋਠੀ ਵਿੱਚ ਰਹਿਣ ਨੂੰ ਗੈਰ ਕਾਨੂੰਨੀ ਦੱਸਿਆ ਹੈ। ਉਹਨਾਂ ਨੇ ਆਖਿਆ ਹੈ ਕਿ ਉਹਨਾਂ ਨੂੰ ਇਸ ਦਾ ਕੋਈ ਵੀ ਰਿਕਾਰਡ ਨਹੀਂ ਮਿਲਿਆ, ਜਿਸ ਤੋਂ ਬਾਅਦ ਉਹਨਾਂ ਨੇ ਇਸ ਮਾਮਲੇ ਵਿੱਚ ਕਾਰਵਾਈ ਕੀਤੀ ਅਤੇ ਬਣਦਾ ਕਿਰਾਇਆ ਜੁਰਮਾਨੇ ਸਮੇਤ ਰਵਨੀਤ ਸਿੰਘ ਬਿੱਟੂ ਨੂੰ ਭੇਜ ਦਿੱਤਾ, ਜਿਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਵੱਲੋਂ ਉਹ ਜੁਰਮਾਨਾ ਹੈ ਜਿਹੜਾ ਉਹ ਵੀ ਅਦਾ ਕੀਤਾ ਗਿਆ ਸੀ। ਤਾਂ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਨੇ ਜਿਹੜੇ ਇਸ ਮਾਮਲੇ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਉੱਤੇ ਹਮਲਾਵਰ ਦਿਖਾਈ ਦੇ ਰਹੇ ਨੇ। ਰਵਨੀਤ ਸਿੰਘ ਬਿੱਟੂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰੀ ਰਿਹਾਇਸ਼ ਵਿੱਚੋਂ ਕੱਢਿਆ ਗਿਆ। ਉਹਨਾਂ ਨੇ ਮੁੱਖ ਮੰਤਰੀ Bhagwant Mann ਅਤੇ ਪੰਜਾਬ ਸਰਕਾਰ ਉੱਤੇ ਇਲਜ਼ਾਮ ਨੇ ਜਿਹੜੇ ਉਹ ਲਗਾਏ ਨੇ, ਲੇਕਿਨ ਕਮਿਸ਼ਨਰ ਦੇ ਬਿਆਨ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਲੁਧਿਆਣਾ ਕਾਰਪੋਰੇਸ਼ਨ ਦੇ ਕਮਿਸ਼ਨਰ ਦਾ, ਆਓ ਦੇਖਦੇ ਹਾਂ।
ਅ, ਦੋ EMPLOYEE suspend ਕੀਤੇ ਸੀ। ਉਹਨਾਂ ਨੇ ਉਸ ਦਿਨ ਕੋਈ ਜਵਾਬ ਨਹੀਂ ਦਿੱਤਾ ਸੀ ਆਪਣਾ ਵੀ ਉਹਨਾਂ ਨੇ ਚਿੱਠੀ ਦਾ ਕੀ ਕੀਤਾ, ਜਿਹੜੀ ਐਨਓਸੀ ਦੀ ਚਿੱਠੀ ਆਈ ਸੀ। ਸੋ ਉਹਨਾਂ ਦੋਵਾਂ EMPLOYEES ਦਾ ਰਿਕਾਰਡ ਅਸੀਂ ਕੱਲ੍ਹ ਛਾਣ ਲਿਆ। ਉਹ ਦੋ EMPLOYEE, ਉਹਨਾਂ ਦਾ ਕਸੂਰ ਕੋਈ ਨਹੀਂ ਹੈ, ਲੇਕਿਨ ਡਰਾਇੰਗ ਬ੍ਰਾਂਚ ਜਿਹੜੀ ਆ, ਉਹਦੇ 'ਚ ਤਿੰਨ EMPLOYEE ਜਿਹੜੇ ਸਾਡੇ ਹੈੱਡ ਡਰਾਫਟਸਮੈਨ, ਏਟੀਪੀ ਔਰ ਡਰਾਫਟਸਮੈਨ ਜਿਹੜਾ ਹੈ, ਉਹ ਤਿੰਨਾਂ ਦੇ ਖਿਲਾਫ ਸਰਕਾਰ ਨੂੰ ਮੈਂ ਲਿਖ ਦਿੱਤਾ।
ਸਰ, ਕਿਤੇ ਨਾ ਕਿਤੇ ਉਹ ਕਹਿੰਦੇ ਵੀ ਇਹ ਸ- ਕੋਈ ਸਾਜ਼ਿਸ਼ ਕੀਤੀ ਗਈ, ਕਹਿੰਦੇ ਰਾਤ ਦੇ ਸਵਾ ਬਾਰਾਂ ਵਜੇ ਕਹਿੰਦੇ ਨੋਟਿਸ ਭੇਜਿਆ ਗਿਆ।
ਨਹੀਂ, ਮੈਂ ਤੁਹਾਨੂੰ ਦੱਸਦਾ, ਮੈਨੂੰ ਜਦੋਂ ਉਹਨਾਂ ਵੱਲੋਂ ਧਿਆਨ 'ਚ ਲਿਆਤਾ, ਮੇਰੇ ਧਿਆਨ 'ਚ ਲਿਆਤਾ ਕਿ ਮੇਰਾ ਐਨਓਸੀ ਇਸ ਤਰ੍ਹਾਂ ਪੈਂਡਿੰਗ ਹੈ, ਤਾਂ ਮੈਂ ਉਸੇ ਵੇਲੇ ਹੀ ਪਰਸਨਲੀ, ਜਿਹਨੂੰ ਕਹਾਂਗੇ, ਪੀਡਬਲਯੂਡੀ ਤੋਂ ਰੇਟ ਰੈਂਟ ਅਸੈਸ ਕਰਾਇਆ ਔਰ ਡੀਸੀ ਆਫਿਸ ਤੋਂ ਦੇਖਿਆ ਕੋਈ ਇਹਨਾਂ ਅਲੋਟਮੈਂਟ ਨਹੀਂ ਹੋਈ। ਸੋ ਅਲੋਟਮੈਂਟ ਦਾ ਕੋਈ ਵੀ ਰਿਕਾਰਡ ਨਹੀਂ ਸੀ, ਕਿਤੇ ਵੀ ਅਲੋਟਮੈਂਟ ਨਹੀਂ ਹੋਈ ਸੀ, ਨਾ ਕਾਰਪੋਰੇਸ਼ਨ ਅਲੋਟਮੈਂਟ ਸੀ, ਨਾ ਡੀਸੀ ਆਫਿਸ ਵੱਲੋਂ ਅਲੋਟਮੈਂਟ ਸੀ। ਸੋ ਘਰ ਦੀ ਪੋਜੀਸ਼ਨ ਅਨਆਥੋਰਾਈਜ਼ਡ ਹੋਣ ਕਰਕੇ ਤੁਰੰਤ ਉਹਦਾ ਮਾਰਕੀਟ ਰੇਟ ਅਸੈਸ ਕਰਾ ਕੇ ਔਰ ਉਹਦਾ ਡਬਲ ਜਿਹੜਾ ਅਮਾਉਂਟ ਹੈ, ਇਹਦੇ ਵਿੱਚ ਦੇਖੋ ਪ੍ਰੋਸੀਜਰ ਹੈ, ਇਹਦੇ ਵਿੱਚ ਅਸੈਸਮੈਂਟ ਕਰਾਉਣੀ, ਘਰ ਦਾ ਨਕਸ਼ਾ ਵੀ ਨਹੀਂ ਸਾਡੇ ਕੋਲ ਸੀ, ਨਕਸ਼ਾ ਵੀ ਬਣਵਾਇਆ ਉਸ ਵੇਲੇ ਆਪ ਔਰ ਅਸੈਸਮੈਂਟ ਕਰਕੇ ਉਹਦੇ ਵਿੱਚ ਟਾਈਮ ਲੱਗਦਾ ਹੈ, ਉਹਦੇ ਵਿੱਚ ਟਾਈਮ ਲੱਗਿਆ ਥੋੜ੍ਹਾ, ਅਤੇ ਅਸੀਂ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈ ਉਹ ਰਾਤ ਨੂੰ ਜ਼ਰੂਰ ਸਾਢੇ ਦਸ ਵਜੇ ਨੋਟਿਸ ਗਿਆ ਮੇਰੇ ਕੋਲੋਂ, ਮੇਲ ਵੀ ਕੀਤੀ ਗਈ ਹੈ ਉਸ ਤੋਂ ਬਾਅਦ, ਅਤੇ ਉਹਨਾਂ ਨੇ ਅਗਲੇ ਦਿਨ ਪੈਸੇ ਜਮ੍ਹਾਂ ਕਰਾ ਦਿੱਤੇ, ਅੱਧੇ ਘੰਟੇ 'ਚ ਐਨਓਸੀ ਦੇ ਦਿੱਤਾ ਗਿਆ।
ਸਰ, ਕਿਤੇ ਨਾ ਕਿਤੇ ਜਿੱਦਾਂ
ਲੇਕਿਨ ਦੇਖੀਏ ਤਾਂ ਦੋ ਹਜ਼ਾਰ ਸਤਾਰਾਂ ਤੇ ਉੱਨੀ ਵਿੱਚ ਕਿਵੇਂ ਐਨਓਸੀ ਜਾਰੀ ਹੋ ਗਈ, ਸਵਾਲ ਖੜੇ ਹੋ ਰਹੇ ਨੇ।
ਹਾਂਜੀ,
ਦੋ ਹਜ਼ਾਰ ਸਤਾਰਾਂ ਤੇ ਉੱਨੀ ਵਿੱਚ ਕਿਵੇਂ ਐਨਓਸੀ ਜਾਰੀ ਹੋਈ ਸੀ?
ਨਹੀਂ, ਦੋ ਹਜ਼ਾਰ ਉੱਨੀ ਦਾ ਐਨਓਸੀ ਉਹਨਾਂ ਨੇ ਪੇਸ਼ ਕੀਤਾ, ਉਹਦੇ ਵਿੱਚ ਕਾਰਪੋਰੇਸ਼ਨ ਨਾਲ ਕੋਈ ਲੈਣ ਦੇਣ, ਕਾਰਪੋਰੇਸ਼ਨ ਦਾ ਕੋਈ ਲੈਣ ਦੇਣ ਹੈ ਕਿ ਨਹੀਂ, ਉਹ ਉਸ ਸੰਬੰਧੀ ਐਨਓਸੀ ਜਾਰੀ ਹੋਇਆ। ਉੱਨੀ ਦੇ ਵਿੱਚ ਇਹ ਕੋਠੀ ਅਲੋਟ ਜਿਹੜੀ ਆ, ਜੇ ਸਾਡੇ ਵੱਲੋਂ ਕੋਠੀ ਅਲੋਟ ਹੀ ਨਹੀਂ ਹੋਈ, ਸੋ ਇਸ ਕਰਕੇ ਸਾਡੇ ਮੁਲਾਜ਼ਮਾਂ ਵੱਲੋਂ ਕੋਈ ਇਹਦਾ ਐਨਓਸੀ, ਮਤਲਬ ਸਾਡੇ ਵੱਲ ਬਕਾਇਆ ਕੋਈ ਖੜਾ ਖੜਾ ਹੀ ਨਹੀਂ ਸੀ ਉਸ ਵੇਲੇ।
ਸਰ, ਜਿੱਦਾਂ ਗੈਰ ਕਾਨੂੰਨੀ ਤੁਸੀਂ ਕਿਹਾ ਵੀ ਉੱਥੇ ਜਿਹੜੀਆਂ ਰੈਜ਼ੀਡੈਂਸ ਰਿਹਾਇਸ਼ ਕੀਤੀ ਗਈ ਸੀ, ਲੱਗਦਾ ਕਿ ਵੱਡੀ ਕਾਰਵਾਈ ਜਿਹੜੀ ਹੋਣੀ ਚਾਹੀਦੀ, ਕਿਉਂਕਿ ਅਧਿਕਾਰੀ ਵੀ ਕਿਤੇ ਨਾ ਕਿਤੇ।
ਗੈਰ ਗੈਰ ਕਾਨੂੰਨੀ ਤਰੀਕੇ ਰਹਿ ਰਹੇ ਸੀਗੇ।
ਦੇਖੋ, ਇਹ ਇਹ ਚੀਜ਼ ਮੈਂ ਤੇ ਹੁਣ ਜੁਆਇਨ ਕੀਤਾ ਅਗਸਤ ਤੇਈ ਦੇ ਵਿੱਚ, ਇਹ ਸੋਲਾਂ ਦਾ ਮੈਟਰ ਹੈਗਾ। ਸੋ ਇਹ ਇੱਕ ਜਿਹਨੂੰ ਕਹਾਂਗੇ ਇੱਕ ਵੱਖਰਾ ਇਨਕੁਆਇਰੀ ਦਾ ਮੈਟਰ, ਉਹ ਵੱਖਰਾ ਦੇਖਿਆ ਜਾਵੇਗਾ। ਅ, ਦੋ EMPLOYEE suspend ਕੀਤੇ ਸੀ, ਉਹਨਾਂ ਨੇ ਉਸ ਦਿਨ ਕੋਈ ਜਵਾਬ ਨਹੀਂ ਦਿੱਤਾ ਸੀ ਆਪਣਾ ਵੀ ਉਹਨਾਂ ਨੇ ਚਿੱਠੀ ਦਾ ਕੀ ਕੀਤਾ, ਜਿਹੜੀ ਐਨਓਸੀ ਦੀ ਚਿੱਠੀ ਆਈ ਸੀ। ਸੋ ਉਹਨਾਂ ਦੋਵਾਂ EMPLOYEES ਦਾ ਰਿਕਾਰਡ ਅਸੀਂ ਕੱਲ੍ਹ ਛਾਣ ਲਿਆ। ਉਹ ਦੋ EMPLOYEE, ਉਹਨਾਂ ਦਾ ਕਸੂਰ ਕੋਈ ਨਹੀਂ ਹੈ, ਲੇਕਿਨ ਡਰਾਇੰਗ ਬ੍ਰਾਂਚ ਜਿਹੜੀ ਆ, ਉਹਦੇ 'ਚ ਤਿੰਨ EMPLOYEE ਜਿਹੜੇ ਸਾਡੇ ਹੈੱਡ ਡਰਾਫਟਸਮੈਨ, ਏਟੀਪੀ ਔਰ ਡਰਾਫਟਸਮੈਨ ਜਿਹੜਾ ਹੈ, ਉਹ ਤਿੰਨਾਂ ਦੇ ਖਿਲਾਫ ਸਰਕਾਰ ਨੂੰ ਮੈਂ ਲਿਖ ਦਿੱਤਾ।
ਸਰ, ਕਿਤੇ ਨਾ ਕਿਤੇ ਉਹ ਕਹਿੰਦੇ ਵੀ ਇਹ ਸ- ਕੋਈ ਸਾਜ਼ਿਸ਼ ਕੀਤੀ ਗਈ, ਕਹਿੰਦੇ ਰਾਤ ਦੇ ਸਵਾ ਬਾਰਾਂ ਵਜੇ ਕਹਿੰਦੇ ਨੋਟਿਸ ਭੇਜਿਆ ਗਿਆ।
ਨਹੀਂ, ਮੈਂ ਤੁਹਾਨੂੰ ਦੱਸਦਾ, ਮੈਨੂੰ ਜਦੋਂ ਉਹਨਾਂ ਵੱਲੋਂ ਧਿਆਨ 'ਚ ਲਿਆਤਾ, ਮੇਰੇ ਧਿਆਨ 'ਚ ਲਿਆਤਾ ਕਿ ਮੇਰਾ ਐਨਓਸੀ ਇਸ ਤਰ੍ਹਾਂ ਪੈਂਡਿੰਗ ਹੈ, ਤਾਂ ਮੈਂ ਉਸੇ ਵੇਲੇ ਹੀ ਪਰਸਨਲੀ ਜਿਹਨੂੰ ਕਹਾਂਗੇ ਪੀਡਬਲਯੂਡੀ ਤੋਂ ਰੇਟ ਰੈਂਟ ਅਸੈਸ ਕਰਾਇਆ ਔਰ ਡੀਸੀ ਆਫਿਸ ਤੋਂ ਦੇਖਿਆ ਕੋਈ ਇਹਨਾਂ ਅਲਾਟਮੈਂਟ ਨਹੀਂ ਹੋਈ। ਸੋ ਅਲਾਟਮੈਂਟ ਦਾ ਕੋਈ ਵੀ ਰਿਕਾਰਡ ਨਹੀਂ ਸੀ, ਕਿਤੇ ਵੀ ਅਲਾਟਮੈਂਟ ਨਹੀਂ ਹੋਈ ਸੀ, ਨਾ ਕਾਰਪੋਰੇਸ਼ਨ ਅਲਾਟਮੈਂਟ ਸੀ, ਨਾ ਡੀਸੀ ਆਫਿਸ ਵੱਲੋਂ ਅਲਾਟਮੈਂਟ ਸੀ। ਸੋ ਘਰ ਦੀ ਪੋਜੀਸ਼ਨ ਅਨਆਥੋਰਾਈਜ਼ਡ ਹੋਣ ਕਰਕੇ ਤੁਰੰਤ ਉਹਦਾ ਮਾਰਕੀਟ ਰੇਟ ਅਸੈਸ ਕਰਾ ਕੇ ਔਰ ਉਹਦਾ ਡਬਲ ਜਿਹੜਾ ਅਮਾਉਂਟ ਹੈ, ਇਹਦੇ ਵਿੱਚ ਦੇਖੋ ਪ੍ਰੋਸੀਜਰ ਹੈ, ਇਹਦੇ ਵਿੱਚ ਅਸੈਸਮੈਂਟ ਕਰਾਉਣੀ, ਘਰ ਦਾ ਨਕਸ਼ਾ ਵੀ ਨਹੀਂ ਸਾਡੇ ਕੋਲ ਸੀ, ਨਕਸ਼ਾ ਵੀ ਬਣਵਾਇਆ ਉਸ ਵੇਲੇ ਆਪ ਔਰ ਅਸੈਸਮੈਂਟ ਕਰਕੇ ਉਹਦੇ ਵਿੱਚ ਟਾਈਮ ਲੱਗਦਾ ਹੈ, ਉਹਦੇ ਵਿੱਚ ਟਾਈਮ ਲੱਗਿਆ ਥੋੜ੍ਹਾ, ਅਤੇ ਅਸੀਂ ਉਹਨਾਂ ਨੂੰ ਸਮੇਂ ਸਿਰ ਜਿਹੜਾ ਹੈ ਉਹ ਰਾਤ ਨੂੰ ਜ਼ਰੂਰ ਸਾਢੇ ਦਸ ਵਜੇ ਨੋਟਿਸ ਗਿਆ ਮੇਰੇ ਕੋਲੋਂ, ਮੇਲ ਵੀ ਕੀਤੀ ਗਈ ਹੈ ਉਸ ਤੋਂ ਬਾਅਦ, ਅਤੇ ਉਹਨਾਂ ਨੇ ਅਗਲੇ ਦਿਨ ਪੈਸੇ ਜਮ੍ਹਾਂ ਕਰਾ ਦਿੱਤੇ, ਅੱਧੇ ਘੰਟੇ 'ਚ ਐਨ ਓ ਸੀ ਦੇ ਦਿੱਤਾ ਗਿਆ।
ਸਰ, ਕਿਤੇ ਨਾ ਕਿਤੇ ਜਿੱਦਾਂ
ਲੇਕਿਨ ਦੇਖੀਏ ਤਾਂ ਦੋ ਹਜ਼ਾਰ ਸਤਾਰਾਂ ਤੇ ਉੱਨੀ ਵਿੱਚ ਕਿਵੇਂ ਐਨਓਸੀ ਜਾਰੀ ਹੋ ਗਈ, ਸਵਾਲ ਖੜੇ ਹੋ ਰਹੇ ਨੇ।
ਹਾਂਜੀ,
ਦੋ ਹਜ਼ਾਰ ਸਤਾਰਾਂ ਤੇ ਉੱਨੀ ਵਿੱਚ ਕਿਵੇਂ ਐਨਓਸੀ ਜਾਰੀ ਹੋਈ ਸੀ?
ਨਹੀਂ, ਦੋ ਹਜ਼ਾਰ ਉੱਨੀ ਦਾ ਐਨ ਓ ਸੀ ਉਹਨਾਂ ਨੇ ਪੇਸ਼ ਕੀਤਾ, ਉਹਦੇ ਵਿੱਚ ਕਾਰਪੋਰੇਸ਼ਨ ਦਾ ਕੋਈ ਲੈਣ ਦੇਣ ਕਾਰਪੋਰੇਸ਼ਨ ਦਾ ਕੋਈ ਲੈਣ ਦੇਣ ਹੈ ਕਿ ਨਹੀਂ, ਉਹ ਉਸ ਸੰਬੰਧੀ ਐਨ ਓ ਸੀ ਜਾਰੀ ਹੋਇਆ। ਉੱਨੀ ਦੇ ਵਿੱਚ ਇਹ ਕੋਠੀ ਅਲਾਟ ਜਿਹੜੀ ਹੈ, ਜੇ ਸਾਡੇ ਵੱਲੋਂ ਕੋਠੀ ਅਲਾਟ ਹੀ ਨਹੀਂ ਹੋਈ, ਸੋ ਇਸ ਕਰਕੇ ਸਾਡੇ ਮੁਲਾਜ਼ਮਾਂ ਵੱਲੋਂ ਕੋਈ ਇਹਦਾ ਐਨ ਓ ਸੀ ਮਤਲਬ ਸਾਡੇ ਵੱਲ ਬਕਾਇਆ ਕੋਈ ਖੜਾ ਖੜਾ ਹੀ ਨਹੀਂ ਸੀ ਉਸ ਵੇਲੇ।
ਸਰ, ਜਿੱਦਾਂ ਗੈਰ ਕਾਨੂੰਨੀ ਤੁਸੀਂ ਕਿਹਾ ਵੀ ਉੱਥੇ ਜਿਹੜੀ ਰੈਜ਼ੀਡੈਂਸ ਰਿਹਾਇਸ਼ ਕੀਤੀ ਗਈ ਸੀ, ਲੱਗਦਾ ਕਿ ਵੱਡੀ ਕਾਰਵਾਈ ਜਿਹੜੀ ਹੋਣੀ ਚਾਹੀਦੀ, ਕਿਉਂਕਿ ਅਧਿਕਾਰੀ ਵੀ ਕਿਤੇ ਨਾ ਕਿਤੇ।
ਗੈਰ ਗੈਰ ਕਾਨੂੰਨੀ ਤਰੀਕੇ ਰਹਿ ਰਹੇ ਸੀਗੇ।
ਦੇਖੋ, ਇਹ ਇਹ ਚੀਜ਼ ਮੈਂ ਤੇ ਹੁਣ ਜੁਆਇਨ ਕੀਤਾ ਅਗਸਤ ਤੇਈ ਦੇ ਵਿੱਚ, ਇਹ ਸੋਲਾਂ ਦਾ ਮੈਟਰ ਹੈਗਾ।